ਭਾਰੀ ਜਿਹੜੀ ਹਨੇਰੀ ਹੈ ਇਸ ਟਾਈਮ ਵਗ ਰਹੀ ਹੈ, ਕਿਉਂਕਿ ਮੌਸਮ ਵਿਭਾਗ ਨੇ ਅਲਰਟ ਦਿੱਤਾ ਸੀਗਾ ਕਈ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਧੂੜ ਭਰੀਆਂ ਹਨੇਰੀਆਂ ਚੱਲ ਸਕਦੀਆਂ, ਬਾਰਿਸ਼ ਆ ਸਕਦੀ ਆ। ਤੇ ਤੁਹਾਡੇ ਸਾਹਮਣੇ ਇਸ ਟਾਈਮ ਖੜਕਾਟ ਪੈਂਦਾ ਦਿਸਦਾ ਪਿਆ ਹੈਗਾ ਤੇ ਬੁਰਾ ਹਾਲ ਕਹਿ ਸਕਦੇ ਆ। ਤੇ ਮੌਸਮ ਨੇ ਜਿਹੜੀ ਕਰਵਟ ਲਈ ਹੈ, ਜਿੱਥੇ ਗਰਮੀ ਕਾਫੀ ਪੈਂਦੀ ਪਈ ਸੀ ਉਹਦੇ ਨਾਲ ਨਾਲ, ਪਰ ਇਸ ਟਾਈਮ ਜਿਹੜੀ ਹਨੇਰੀ ਆ ਜਿਹੜੀ ਉਹ ਵੀ ਪੂਰੀ ਜ਼ੋਰ ਤੇ ਜਿਹੜੀ ਇਸ ਟਾਈਮ ਵਗਦੀ ਰਹੀ ਪਈ ਆ। ਤੇ ਤਸਵੀਰਾਂ ਤੁਸੀਂ ਇਹ ਬਾਘਾ ਪੁਰਾਣਾ ਸ਼ਹਿਰ ਦੀਆਂ ਦੇਖ ਰਹੇ ਹੋ, ਜਿੱਥੇ ਇਸ ਟਾਈਮ ਹਨੇਰੀ ਦਾ ਪੂਰਾ ਜ਼ੋਰ ਹੈ ਤੇ ਲਾਈਟਾਂ ਜਿਹੜੀਆਂ ਜਗ ਰਹੀਆਂ ਹੈਗੀਆਂ ਉਹ ਇਨਵਰਟਰ ਨਾਲ ਜਗਦੀਆਂ ਪਈਆਂ, ਬਿਜਲੀ ਬੰਦ ਹੋ ਚੁੱਕੀ ਹੈ ਤੇ ਖੜਕਾਟ ਪੈਂਦਾ ਪਿਆ। ਤੇ ਬਾਕੀ ਕਲਿਆਣ ਸਾਹਿਬ, ਤੁਸੀਂ ਆਹ ਦੇਖ ਰਹੇ ਹੋ ਜਿੱਥੇ ਹਨੇਰੀ ਦਾ ਪੂਰਾ ਜ਼ੋਰ ਕਹਿ ਸਕਦੇ ਆ, ਤੇ ਕੀ ਕਹੋਗੇ, ਮਤਲਬ ਵੀ ਮੌਸਮ ਵਿਭਾਗ ਦਾ ਅਲਰਟ ਵੀ ਸੀਗਾ?
ਬਸ ਜੀ, ਮੌਸਮ ਹੁਣ ਤਬਦੀਲ ਹੋਣੇ ਆ ਤੇ ਆਪਾਂ ਵੀ ਜਿਹੜੀ ਥੋੜ੍ਹੀ ਥੋੜ੍ਹੀ ਦਿਖਾ ਦਿੰਦੇ ਹਾਂ ਵੀ ਹਨੇਰੀ ਦਾ ਜਿਹੜਾ ਹੈਗਾ ਤੂਫਾਨ ਦਾ ਰੂਪ ਧਾਰ ਗਈ ਹਨੇਰੀ।
ਬਿਲਕੁਲ।
ਜ਼ਰੂਰ ਰੱਖੋ।
ਬਿਲਕੁਲ, ਬਚਾਅ ਰੱਖਣ ਦੀ ਜ਼ਰੂਰਤ ਹੈਗੀ ਆ। ਹਨੇਰੀ ਜ਼ੋਰ ਜ਼ੋਰ ਦੀ ਵਗਦੀ ਪਈ ਆ, ਕਿਉਂਕਿ ਜਿੰਨੇ ਵੀ ਕੋਈ ਰਸਤਿਆਂ 'ਚ ਆਉਂਦੇ ਆ ਦਰਖਤ ਵਗੈਰਾ ਡਿੱਗ ਸਕਦੇ ਹੈਗੇ ਆ, ਕਿਉਂਕਿ ਹਨੇਰੀ ਨਹੀਂ ਜੋ ਗੱਡੀਆਂ ਵਾਲੇ ਜਿਹੜੇ ਉਹਨਾਂ ਨੂੰ ਬੇਨਤੀ ਹੈਗੀ ਵੀ ਹੌਲੀ ਆਓ, ਸਪੀਡ ਜ਼ਿਆਦਾ ਨਾ ਰੱਖੋ, ਕਿਉਂਕਿ ਕੋਈ ਦਰਖਤ ਦਾ ਟਾਹਣਾ ਵਗੈਰਾ ਡਿੱਗ ਸਕਦਾ ਹੈਗਾ। ਤੇ ਪਰ ਬਚਣ ਦੀ ਜ਼ਰੂਰਤ ਹੈਗੀ ਹੈ। ਮੌਸਮ ਮਤਲਬ ਕਰਵਟ ਲੈ ਚੁੱਕਿਆ ਹੈਗਾ ਤੇ ਜਿੱਥੇ ਹਨੇਰੀ ਆ ਉੱਥੇ ਬਾਰਿਸ਼ ਵੀ ਆ ਸਕਦੀ ਆ। ਤੇ ਤਸਵੀਰਾਂ ਤੁਹਾਨੂੰ ਵਿਖਾ ਦਿੱਤੀਆਂ, ਸ਼ੇਅਰ ਕਰ ਲਓ ਕਿਰਪਾ ਕਰਕੇ। ਮੈਂ ਤੁਹਾਨੂੰ ਅਲਰਟ ਵੀ ਪਾਇਆ ਸੀਗਾ ਵੀ ਜਿਹੜੀ ਸਾਡੀ ਲਾਈਵ ਹੋਇਆ ਕਰੂਗੀ ਲਗਾਤਾਰ, ਉਹ YouTube ਤੇ ਹੋਇਆ ਕਰੂਗੀ। ਕੋਈ ਵੀ ਲਾਈਵ ਹੋਊਗੀ ਅਸੀਂ ਕਿਸੇ ਵੀ ਤਰ੍ਹਾਂ ਦੇ YouTube ਦੇ ਥਰੂ ਕਰਾਂਗੇ, ਤੇ ਤੁਸੀਂ ਸਾਡਾ ਜਿਹੜਾ ਚੈਨਲ ਆ ਉਹਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਨੂੰ ਹਰ ਤਰ੍ਹਾਂ ਦੀ ਅਪਡੇਟ ਆ ਜੀ ਦਿੰਦੇ ਰਿਹਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।